ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ, ਜਿਹੜੇ ਕੋਲੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਟੋਟਲ ਅੱਠ ਐਨੀਮਲ ਸੇਲ ਆ। ਇੱਕ ਸੂਆ ਵਾ ਜੀ?
ਬਈ ਇੱਕ ਸੂਈ ਆ, ਹਾਂ ਇਹ ਰਾਤ ਦੀ।
ਇੱਕ ਸੂਈ ਆ, ਸੱਤ ਗੱਭਣ ਆ।
ਹਾਂਜੀ,
ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ। ਨਾਮ ਬਾਈ ਹਰਵਿੰਦਰ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਬਾਈ ਹੈਗਾ ਸਤਾਨਵੇਂ ਅੱਠ ਤੇਰਾਂ ਛੱਤੀ ਤਿੰਨ ਅੜਤਾਲੀ।
ਠੀਕ ਆ ਜੀ। ਤੇ ਬਾਈ ਜਰਸੀ ਤੋਂ ਸੂਈ ਤੋਂ ਸ਼ੁਰੂ ਕਰ ਲਾਂਗੇ ਆਪਾਂ।
ਹਾਂਜੀ
ਕੀ ਡਿਟੇਲ ਆ, ਕਿੰਨਵਾਂ ਸੂਆ ਸੂਈ ਆ ਜੀ?
ਬਈ, ਮਾਲਕਾਂ ਨੇ ਆਪਾਂ ਨੂੰ ਦੂਜੇ ਦੱਸਿਆ, ਤੁਸੀਂ ਤੀਜਾ ਮੰਨ ਲਓ।
ਠੀਕ ਆ ਜੀ,
ਚਲੋ ਆਪਾਂ ਐਵੇਂ ਕਾਹਨੂੰ, ਆਪਣੇ ਕਿਹੜਾ ਆਪਦੇ ਘਰੇ ਸਵਾਈ ਆ, ਕਹਿਣ ਤੇ ਆ, ਤੀਜੇ ਸੂਈ ਆ ਹੁਣ।
ਠੀਕ ਆ ਜੀ। ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਬਈ ਇਹ ਚਾਰ ਕੁ ਵਜੇ, ਮੈਨੂੰ ਤਿੰਨ ਚਾਰ ਵਜੇ ਸੂਈ ਸਵੇਰੇ।
ਤੜਕੇ। ਠੀਕ ਆ।
ਹਾਂਜੀ, ਬੱਚਾ ਵੱਛਾ ਜੀ, ਜੇਰ ਜੂ ਰੋਕੇ ਆ ਜਮਾ, ਡਨ ਆ ਜੀ।
ਬੱਚਾ ਕੀ ਦੇਗੀ? ਮਗਰ ਬੱਚਾ। ਜੇਰ ਡਨ ਆ ਜੀ। ਠੀਕ ਆ ਜੀ। ਤੇ ਇੱਕ ਚਵਾਈ ਹੋ ਗਈ, ਕਿੰਨਾ ਕੁ ਬੋਲਾ ਕੱਢ ਲਿਆ ਜੀ?
ਚਵਾਈ ਇੱਕ ਕਰਤੀ ਬਾਈ ਇਹਦਾ ਬੋਲਾ ਬਾਈ ਇਹਦੇ ਥੱਲਿਓਂ ਸਾਢੇ ਤਿੰਨ ਚਾਰ ਕਿਲੋ ਕੱਢਿਆ ਹੋਇਆ।
ਠੀਕ ਆ।
ਹਾਂਜੀ, ਦੁੱਧ ਬਾਈ ਇਹਨੂੰ ਚੌਦਾਂ ਚਵਾ ਦੇਵੇ, ਪੰਦਰਾਂ ਚਵਾ ਦੇਵੇ, ਇੰਨਾ ਚਾਹੀਦਾ।
ਕਿੰਨਾ ਕੁ ਬਾਜੂ ਬਾਈ ਦੁੱਧ? ਉਹ ਉਹ ਅੱਗੇ ਸੇਵਾ ਦਾ।
ਮਾਲਕਾਂ ਨੇ ਤਾਂ ਸੋਲਾਂ ਹੀ ਦੱਸਿਆ, ਆਪਾਂ ਨੀ ਐਵੇਂ ਕਹਿੰਦੇ ਜੀ। ਹਾਂਜੀ,
ਤੋਰ ਕੇ ਦਿਖਾ ਦੀ ਵੀਰ। ਮਾਰਨਿੰਗ ਸੂਈ ਆ ਬਾਈ ਕਹਿੰਦਾ ਤਿੰਨ ਚਾਰ ਵਜੇ, ਜੇਰ ਡਨ ਆ, ਮਗਰ ਬੱਚਾ ਵੱਛਾ ਏ। ਜੇ ਕਰਮ ਵਾਲੀ ਵੱਛੀ ਦੇ ਜਾਂਦੀ ਤਾਂ ਬਾਹਲੀ ਵਧੀਆ ਹੋਣੀ ਸੀ। ਚਲੋ ਹਾਈਟ ਦੇ ਪੱਖ ਤੋਂ ਬਹੁਤ ਉੱਚੀ ਆ ਜੀ।
ਮੈਂ ਪਤਾ
ਬਾਈ ਕਹਿੰਦਾ ਮਾਲਕਾਂ ਨੇ ਦੂਜਾ ਕਹਿ ਕੇ ਦਿੱਤੀ ਆ, ਤੁਸੀਂ ਚਾਹੇ ਤੀਜਾ ਮੰਨ ਲਿਓ, ਕਿਉਂਕਿ ਪੈਸੇ ਤੁਸੀਂ ਲਾਉਣੇ ਆ, ਤੁਸੀਂ ਆਪਦੀ ਸਮਝ ਨਾਲ ਲੈਣੀ ਆ।
ਵੱਡੀ ਉਹ
ਥਣਾਂ ਦੀ ਓਕੇ ਆ ਬਾਈ?
ਓਕੇ ਹੋਊ ਬਾਈ ਜਮਾਂ।
ਠੀਕ ਆ ਜੀ, ਥਣਾਂ ਦੀ ਓਕੇ ਆ, ਬੇਫਿਕਰ ਹੋ ਕੇ ਆ ਜਿਓ। ਬਾਕੀ ਸਾਢੇ ਤਿੰਨ ਚਾਰ ਕਿਲੋ ਬੋਲਾ ਕੱਢਿਆ ਵਾ, ਜੱਜਮੈਂਟ ਉਹ ਹਿਸਾਬ ਨਾਲ ਲਾਇਓ। ਜੇ ਭਰੇ ਹਵਾਨੇ ਤੋਂ ਵੀਡੀਓ, ਪੂਰਾ ਟੌਪ ਦਾ ਹਵਾਨਾ ਤਿਆਰ ਕੀਤਾ ਹੋਣਾ ਸੀਗਾ। ਥੋੜਾ ਜਿਹਾ ਬੱਚੇ ਦਾ ਕਰਦੀ ਆ, ਤਾਜ਼ਾ ਸੂਇਆ ਪਸ਼ੂ ਕਰਮ ਵਾਲਾ ਕਰ ਹੀ ਜਾਂਦਾਗਾ।
ਸੂਈ ਨੂੰ ਬਈ ਆ ਵੇਖ ਲਓ ਬੱਚਾ ਅਜੇ ਸਿਰਫ ਤਾਂ ਤਿੰਨ ਘੰਟੇ ਹੋਏ ਆ, ਚਾਰ ਜਮਾਂ ਜੇ ਰੋਕੇ ਆ, ਜੋ ਇਹਦਾ ਮੁੰਡਾ ਸਿੱਟਿਆ ਨੱਪਿਆ ਆ, ਨਹੀਂ ਦਿਖਾ ਦੇਣੀ ਸੀਗੀ ਉਹਨੇ ਤੁਹਾਡੇ।
ਲਓ ਜੀ, ਗਿੱਲਾ ਨਾੜੂਆ ਪਿਆ, ਦੇਖ ਸਕਦੇ ਹੋ ਤੁਸੀਂ। ਠੀਕ ਹੈ, ਚਲੋ ਕੋਈ ਨਹੀਂ। ਬਾਕੀ ਬਾਈ ਜ਼ਿੰਮੇਵਾਰੀ ਦੀ ਗੱਲ ਆ।
ਜੇਰ ਦੀ ਆਪਣੀ ਗਾਰੰਟੀ ਹੋਊਗੀ, ਜਿਹੜੀ ਚੀਜ਼ ਆ ਫੁੱਲ ਗਾਰੰਟੀ।
ਠੀਕ ਹੈ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲੇ, ਕੋਈ ਛੋਟਾ ਨਹੀਂ ਥਣ, ਕੋਈ ਭੂਰ ਛਿੱਟਾ ਨਹੀਂ ਗਾ।
ਹਾਂਜੀ, ਪੂਰੀ ਪੂਰੀ ਚੁਆਈ ਓਕੇ ਹੋਊਗੀ
ਦੁੱਧ ਤੁਹਾਡੀ ਸੇਵਾ ਦਾ, ਮਾਲਕਾਂ ਨੇ ਦੱਸਿਆ ਕਿ ਪੰਦਰਾਂ ਸੋਲਾਂ ਕਿਲੋ ਚੋਇਆ ਵਾ।
ਬਾਈ। ਜੇ ਸੇਵਾ ਸੇਵਾ ਕਰਾਂਗੇ ਜਿਵੇਂ ਗਾਂ ਜਿੱਡੀ, ਹੋ ਸਕਦਾ ਵੀ ਸੋਲਾਂ ਸਤਾਰਾਂ ਹੀ ਕੱਢ ਲਗੇ ਆਪਾਂ, ਤੇ ਜੇ ਆਪਾਂ ਨੂੰ ਪਾਵਾਂਗੇ ਆਪਾਂ ਦਸ ਤੇ ਰੱਖ ਲਓ
ਬਾਕੀ ਸੇਵਾ ਜੇ ਆਪਾਂ ਐਚ ਐਫ ਦੇ ਮੁਕਾਬਲੇ ਗਿਣਾਂਗੇ ਤਾਂ ਬਾਈ ਗੱਠ ਡੂਢ ਗੱਠ ਉੱਚੀ ਐਚ ਐਫ ਨਾਲੋਂ, ਫੁੱਲ ਵੱਡੇ ਗਾ।
ਬਾਈ। ਫੁੱਲ ਵੱਡੀ ਆ, ਕੋਈ ਹਿਮਾਚਲ ਵਾਲੀਆਂ ਨਹੀਂ ਵੀ ਨਿੱਕੀਆਂ ਨਿੱਕੀਆਂ ਹੋਣਗੀਆਂ।
ਉਹ ਜੀਆਂ ਦਾ ਦੋ ਬਣ ਜਾਣੀਆਂ ਜੀ ਇਹ।
ਹਾਂ, ਉਹ ਜਾਂ ਦੋ ਬਣ ਜਾਣਗੀਆਂ ਬਈ।
ਮੁੱਲ ਬਾਈ ਇਹਦਾ
ਜਿਹੜਾ ਹਾਂ ਨਾ ਦੇਣ ਲੈਣ ਵਾਲਾ, ਇਹਦਾ ਮੁੱਲ ਹੋਊਗਾ ਇੱਕ ਘੱਟ ਚਾਲੀ ਹਜ਼ਾਰ।
ਉਨਤਾਲੀ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ ਆ, ਉਨਤਾਲੀ ਹਜ਼ਾਰ ਰੁਪਇਆ।
ਹਾਂਜੀ, ਬਸ ਇਹ ਇਹ ਲੈਣ ਦੇਣ ਹੀ ਹੈ ਤੇ ਛੋੜ ਹੀ ਹੋਣੀ ਆ।
ਠੀਕ ਆ ਜੀ। ਲਓ ਜੀ, ਫਿਕਸ ਹੀ ਮੁੱਲ ਆ, ਬਾਈ ਕਹਿੰਦਾ ਕਰਨੇ ਇਕੱਲੇ ਛੋੜ ਹੀ ਕਰਨੀ ਆ।
ਉਵੇਂ ਮੰਗਣ ਨੂੰ
ਉਨਤਾਲੀ ਹਜ਼ਾਰ ਚੋਂ ਸੌ ਰੁਪਏ ਛੋੜ ਹੋ ਜੂਗੀ ਜਿਹਨੂੰ ਜਚੂਗੀ। ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ, ਸੂਇਆ ਸਵਾਏ ਪਸ਼ੂ ਦੀ ਦੋ ਟਾਈਮ ਚਾਰ ਟਾਈਮ ਚਵਾਈ ਕਰ ਲਿਆ ਕਰੋ ਤੇ ਗੱਭਣ ਪਸ਼ੂ ਦੇ ਬਾਈ ਦੇ ਘਰੇ ਥਣ ਪਾਸ ਕਰ ਲਿਆ ਕਰੋ।
ਬਾਈ ਜੀ ਸੂਆ ਐ ਹੁੰਦਾ, ਗਾਂ ਜਿਹੜੀ ਤਾਜੀ ਸੂਈ ਤੁਹਾਨੂੰ ਹੀ ਪਤਾ, ਇਹ ਧਾਰਾਂ ਵਾਲਾ ਕੰਮ ਹੀ ਹੁੰਦਾ।
ਹਾਂਜੀ,
ਦੁੱਧ ਜਿਹੜਾ ਆਪਾਂ ਦੁੱਧ ਕਵਾਂਗੇ ਅਗਲੇ ਨੂੰ ਵੀ ਪੰਦਰਾਂ ਕਿੱਲੋ ਜਾਂ ਅਠਾਰਾਂ ਕਿੱਲੋ, ਉਹ ਬੰਦਾ ਆ ਕੇ ਭਾਵੇਂ ਆਪਣੇ ਘਰ ਚਾਰ ਡੰਗ ਚੋਲੇ।
ਠੀਕ ਆ ਜੀ।
ਹੁਣ ਇਹ ਬੋਲੇ ਚ ਆਪਾਂ ਦੱਸੀ ਜਾਂਦੇ ਆ, ਹਾਂ ਤੁਹਾਨੂੰ ਵੀ ਪਤਾ ਥਣ ਵੇਖਣ ਵਾਲਾ ਕੰਮ ਹੁੰਦਾ ਹੈਗਾ, ਉਹ ਤਾਂ ਸੇਵਾ ਤੇ ਆਉਣਾ ਇਹਨੇ।
ਇਹ ਬੋਲੇ ਚ ਆ, ਇਹ ਤਾਂ ਹਜੇ ਪ੍ਰੋਪਰ ਖਾਲੀ ਨਹੀਂ ਹੋਈ ਬਾਈ। ਬਾਕੀ ਬਈ ਤਾਂ ਜਿਹੜਾ ਗੱਭਣ ਪਸ਼ੂ ਆ, ਤੁਸੀਂ ਪੈਸੇ ਲਾਏ, ਤੁਸੀਂ ਚੈੱਕ ਕਰਕੇ ਲਿਆਏ ਆ, ਅਗਲੇ ਦੇ ਪੈਸੇ ਲਾਉਣੇ ਆ, ਅਗਲੇ ਦੀ ਜ਼ਿੰਮੇਵਾਰੀ ਆ ਬਈ ਆਪਦਾ ਚੈੱਕ ਕਰਕੇ ਲਏ, ਕਿਉਂਕਿ ਬਾਈ ਦੇ ਘਰ ਦੀ ਤਸੱਲੀ ਆ।
ਹਾਂਜੀ ਹਾਂਜੀ ਹਾਂਜੀ, ਚੈੱਕ ਕਰੇ। ਹਾਂਜੀ,
ਦੋ ਨੰਬਰ ਬਾਈ ਕਿਹੜੇ ਤੋਂ ਸ਼ੁਰੂ ਕਰਾਂਗੇ?
ਦੋ ਨੰਬਰ ਬਈ ਆ ਬੈਠ ਹੁੰਦੀ ਆ, ਇਹ ਦੂਜਾ ਸੂਆ ਸੁੰਦੀ ਬਈ।
ਕਿੰਨਵੇਂ ਸੂਆ ਜੀ? ਦਿਨ ਕਿੰਨੇ ਪਾਜੂ ਬਾਈ?
ਦਿਨ ਬਈ ਹਫਤਾ ਮੰਨ ਕੇ ਚੱਲ ਲੈ ਜੂਗੀ, ਹਫਤੇ ਦੇ ਕਰੀਬ।
ਹਫਤਾ ਖੁੱਲਾ ਹੀ ਲੈ ਜੂ ਬਾਈ, ਕੱਚੀ ਥੋੜੀ ਜ਼ਿਆਦਾ, ਥਣ ਬਹੁਤ ਟੌਪ ਦਾ ਲੱਗਿਆ।
ਹਾਂਜੀ ਲੈ ਜੂਗੀ। ਹਾਂਜੀ, ਚੰਗੀ ਬਹੁਤ ਆ, ਜਾਨ ਵਾਲੀ ਵੱਛੀ ਆ
ਚੈੱਕ ਕਰੋ, ਤੋੜ ਕੇ ਦਿਖਾ ਦੀ ਵੀਰ।
ਫੁੱਲ
ਸਕਿਨ ਦੀ ਸ਼ਾਈਨਿੰਗ ਚੈੱਕ ਕਰ ਲਓ, ਪੂਰੇ ਚੰਗੇ ਕੱਦ ਕਾਠ ਦੀ, ਵਜਨ ਦੀ, ਸੋਹਣੀ ਫੇਸ ਕੁਆਲਿਟੀ, ਨਵਾਂ ਹਾਣ ਆ, ਕੋਈ ਆਏ ਨਹੀਂ ਆਪਾਂ ਕਹਿਤਾ ਵੀ ਤੀਜੇ ਨੂੰ ਦੂਜਾ ਕਹਿਤਾ, ਰੀਜਨਲ ਦੂਜਾ ਸੂਆ, ਰੀਜਨਲ ਦੂਜਾ ਸੂਆ।
ਬਈ, ਜਿਹੜਾ ਹੋਊ ਆਪਾਂ ਉਹੀ ਕਵਾਂਗੇ। ਹਾਂਜੀ,
ਬਾਕੀ ਜਿਵੇਂ ਮਾਲਕਾਂ ਨੇ ਇਨਫੋਰਮੇਸ਼ਨ ਦਿੱਤੀ ਆ, ਬਾਈ ਕਹਿੰਦਾ ਉਵੇਂ ਹੀ ਆਪਾਂ ਦੇ ਦੇਣੀ ਆ। ਦਿਨ ਹਫਤਾ ਦਸ ਦਿਨ ਲੈ ਜੂਗੀ ਕਿਉਂਕਿ ਕੱਚੀ ਆ।
ਥਾਂ ਤੁਹਾਨੂੰ ਬਹੁਤ ਚੰਗਾ ਲੱਗਾ।
ਥਣ ਟੌਪ ਦਾ, ਥਣਾਂ ਦੀ ਓਕੇ ਆ ਵੀ ਵੀਰ?
ਓਕੇ ਹੋਊ ਬਈ, ਜਮਾ ਓਕੇ
ਠੀਕ ਆ ਜੀ। ਜੇ ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂ, ਗਿੱਠ ਡੂਢ ਗਿੱਠ ਵਾਂਗੂ ਝੋਲ ਪਈ ਆ।
ਰਹੋ।
ਕਿੰਨਾ ਕੁ ਪਾਜੂ ਬਈ ਦੁੱਧ?
ਹਾਂਜੀ, ਦੁੱਧ ਬਈ ਇਹਦਾ ਅਠਾਰਾਂ ਕਿੱਲੋ, ਸਤਾਰਾਂ ਅਠਾਰਾਂ ਕਿੱਲੋ ਦੀ ਉਮੀਦ ਆ।
ਬਾਕੀ ਸੇਵਾ ਦੇ ਸਿਰ ਤੇ ਆ।
ਹਾਂਜੀ, ਬਾਕੀ ਸੇਵਾ ਤੇ ਆ ਜੀ ਪੂਰੀ ਬਾਈ ਜੀ, ਪੂਰੀ ਸੀਲ ਸਾਊ ਓਕੇ ਬਾਈ, ਆ ਤੁਹਾਡੇ ਸਾਹਮਣੇ ਆ।
ਤੇ ਬਾਈ ਸੀਲ ਸਾਊ ਪੂਰੀ ਆ ਜੀ? ਸੀਲ ਸਾਊ ਪੂਰੀ ਆ, ਬਾਕੀ ਬੇਫਿਕਰ ਹੋ ਜਿਓ। ਜਾਇਜ਼ ਜਿਹਾ ਮੁੱਲ ਬਈ ਇਹਦਾ ਲੈਣ ਦੇਣ ਵਾਲਾ ਹੀ,
ਇਹਦਾ ਬਈ ਜਿਹੜਾ ਹਾਂ ਨਾ ਜਮਾਂ ਹੀ ਮੁੱਲ ਹੋਊਗਾ ਇਹਦਾ ਅੜਤਾਲੀ ਹਜ਼ਾਰ ਰੁਪਈਆ, ਛੋੜ ਹੀ ਹੋਣੀ।
ਕੱਲੀ ਛੋੜ ਹੀ ਹੋਣੀ ਆ। ਠੀਕ ਆ ਜੀ।
ਬੱਚੀ ਬਾਹਲੀ ਚੰਗੀ ਆ,
ਜੇ ਕੋਈ ਜੋੜਾ ਜੋੜਾ ਲਵੇ ਮਾਨਦਾਨ ਕਰ ਦਾਂਗੇ।
ਮਾਨਤਾਨ ਕਰਾਂਗੇ ਬਈ ਜ਼ਰੂਰ ਜੋੜਾ ਜੀ।
ਠੀਕ ਆ ਜੀ। ਇਹਦਾ ਅੜਤਾਲੀ ਹਜ਼ਾਰ ਰੁਪਈਆ, ਜੇ ਕੋਈ ਵੀਰ ਜੋੜਾ ਜੋੜਾ ਲੈ ਲੂਗਾ ਵੇਚਣ ਵਾਲਾ ਤੇ ਮਾਨਤਾਨ ਥੋੜਾ ਜਿਹਾ ਜ਼ਿਆਦਾ ਹੋ ਜਾਊਗਾ, ਤੇ ਨਹੀਂ ਫਿਰ ਇਕੱਲੀ ਛੋੜ ਹੀ। ਤਿੰਨ ਨੰਬਰ ਬਾਈ, ਇਹਦੀ ਕੀ ਡਿਟੇਲ ਹੈ ਜੀ?
ਇਹ ਬਈ ਦੂਜਾ ਸੂਆ ਜਰਸੀ ਆ, ਭਾਵੇਂ ਤੁਸੀਂ ਤੀਜਾ ਮੰਨ ਲਓ ਯਾਰ, ਆਪਾਂ ਐ ਨਹੀਂ ਕਹਿੰਦੇ ਆਪਣਾ ਡੰਗਰ ਆਇਆ ਹੁੰਦਾ, ਆਪਾਂ ਨੂੰ ਮਾਲਕਾਂ ਨੇ ਦੂਜਾ ਕਿਹਾ, ਆਪਣੇ ਆਪਦੇ ਸਮਝਣ ਤੇ ਹੁੰਦਾ ਅਗਲਾ, ਐਵੇਂ ਮੋਰੋ ਕਹਿੰਦਾ ਤੁਸੀਂ ਐਂ ਕਹਿੰਦੇ ਸੀ, ਤੀਜਾ ਮੰਨ ਲਓ ਸੂਣਾ ਇਹਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਦੁੱਧ ਪਿਆ ਦੂਗੀ ਪੰਦਰਾਂ ਕਿੱਲੋ, ਚੌਦਾਂ ਪੰਦਰਾਂ ਕਿੱਲੋ।
ਠੀਕ ਹੈ ਜੀ।
ਹਾਂਜੀ, ਮੱਝਾਂ ਵਰਗਾ ਦੁੱਧ ਹੁੰਦਾ, ਤੁਹਾਨੂੰ ਪਤਾ ਹੀ ਆ ਕਿ ਦਿਨ ਲੈ ਜੂਗੀ, ਦਿਨ ਬਾਹਲੇ ਨਹੀਂ, ਤਿਆਰੀਆਂ 'ਚ ਫਿਰਦੀ ਆ, ਪੰਜ ਚਾਰ ਹੀ ਕੱਢੂਗੀ, ਜ਼ਿਆਦੇ ਨਹੀਂ ਜੇ ਆਪਾਂ ਕਹਿ ਦਈਏ।
ਦਿਨ ਲੈ ਜੂ ਹਜੇ। ਠੀਕ ਹੈ, ਪੰਜ ਚਾਰ ਦਿਨ ਲੈ ਜੂ। ਤੋਰ ਕੇ ਦਿਖਾ ਦਿਓ ਜੀ। ਜਰਸੀ ਜਿਹਦੀ ਡਿਮਾਂਡ ਵੀ ਅੱਜ ਦੇ ਟਾਈਮ ਤੇ ਜ਼ਿਆਦਾ ਆ ਗਈ ਆ।
ਹਾਂਜੀ ਪੂਰੀ ਆ ਜੀ।
ਮਾਲਕਾਂ ਨੇ ਦੂਜਾ ਕਹਿ ਕੇ ਦਿੱਤੀ ਆ, ਤੁਸੀਂ ਚਾਹੇ ਤੀਜਾ ਸਮਝ ਲਿਓ। ਕੱਦ ਕਾਠ ਤੇ ਵਜਨ ਵਾਲੀ ਆ ਜੀ। ਸੋਹਣੀ ਫੇਸ ਕੁਆਲਿਟੀ ਚੈੱਕ ਕਰ ਲਓ, ਝੋਲ ਹਵਾਨੇ 'ਚ ਬਹੁਤ ਪਈ ਆ, ਥਣਾਂ ਦੀ ਓਕੇ ਹੋਊਗੀ, ਬੇਫਿਕਰ ਹੋ ਜਿਓ।
ਦਿਨ ਹਜੇ ਲੈ ਜੂਗੀ ਪੰਜ ਚਾਰ ਜੀ, ਬਾਕੀ ਕਈ ਵਾਰ ਜੇ ਪਸ਼ੂ ਸੌਖਾ ਦਾ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ। ਦੁੱਧ ਤੁਹਾਡੀ ਸੇਵਾ ਦਾ ਪਿਛਲੇ ਸੂਏ ਚੰਗਾ ਦਿੱਤਾ ਵਾ।
ਜਾਤ ਬਹੁਤ ਚੰਗੀ ਬਈ, ਦੇਖੋ ਜਰਸੀ ਪਿਓਰ ਜਰਸੀ ਆ, ਜਾਤ ਜੂਤ ਪੂਰੀ ਚੰਗੀ ਹੈ।
ਲਓ ਜੀ, ਪਿਓਰ ਜਰਸੀ ਜਾਤ ਬਰੀਡ ਵਾਲੀ ਵੱਡੀ ਆ, ਕੋਈ ਛੋਟੀ ਨੀ ਗੀ ਜਾਂ ਕੋਈ ਛੋਟੀਆਂ ਹੁੰਦੀਆਂ,
ਜਰਸੀਆਂ ਦੋਵੇਂ ਬਈ ਇੱਕ ਨੰਬਰ ਵੀ, ਉਹ ਵੀ ਫੁੱਲ ਵੱਡੀਆਂ ਹੀ ਆ।
ਫੁੱਲ ਵੱਡੀਆਂ ਜਰਸੀਆਂ ਜੀ, ਲਗਭਗ ਐਚ ਐਫ ਦੇ ਬਰੋਬਰ ਹੀ ਆਉਂਦੀਆਂ, ਉੱਨੀ ਇੱਕੀ ਦਾ ਹੀ ਫਰਕ ਆ।
ਆਪਣੇ ਇੱਧਰ ਲਿਆ ਕੋਈ ਐ
ਤੇ ਬਾਕੀ ਤਿਆਰੀ ਕਰਮ ਵਾਲੀ ਦੀ ਚੰਗੀ ਆ, ਮੇਨ ਗੱਲ ਥਣ ਤੁਸੀਂ ਪਾਸ ਕਰਨੇ ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਇਹਦਾ ਮੁੱਲ ਬਾਈ?
ਥਣਾ ਦੀ ਓਕੇ ਉਹ ਭਾਵੇਂ ਕੋਈ ਐਂ ਹੀ ਮੰਗਾ ਲੇ ਵੀ, ਆਪਣੀ ਜ਼ਿੰਮੇਵਾਰੀ ਤੇ।
ਠੀਕ ਹੈ ਜੀ, ਆਪਣੇ ਉੱਤਰ ਦੀ ਚੈੱਕ ਕਰ ਲਿਆ ਆਪਦੀ।
ਹਾਂਜੀ,
ਮੁੱਲ ਬਾਈ ਇਹਦਾ?
ਇਹ ਬਈ ਅਠੱਤੀ ਹਜ਼ਾਰ ਦੀ ਦੇ ਦਿਆਂਗੇ।
ਜਮਾ ਜਾਇਜ਼ ਮੁੱਲ ਹੀ ਅੱਜ, ਮਾਨਦਾਨ ਇਹਦੇ ਚੋਂ।
ਹਾਂਜੀ, ਜਮਾਂ ਜਾਇਜ਼ ਆ ਜੀ, ਬਸ ਛੋਟ ਛੱਪਾ ਕਰਦੇ ਆ, ਕੋਈ ਬਾਹਲਾ ਨਹੀਂ ਹੋਣਾ, ਜਮਾਂ ਮੁੱਲ ਸਾਰੇ ਜਾਇਜ਼ ਹੀ ਹੋਣਗੇ ਆਪਣੇ।
ਠੀਕ ਆ, ਅਠੱਤੀ ਹਜ਼ਾਰ ਰੁਪਏ ਜੋ ਛੋੜ ਛੱਪਾ ਹੋ ਜਾਊਗਾ।
ਹਾਂਜੀ ਹਾਂਜੀ
ਮੁੱਲ ਛੋਟੇ ਛੋਟੇ ਹੀ ਅੱਜ ਜੀ, ਕੋਈ ਵੱਡੇ ਨਹੀਂ ਗੇ। ਬਾਕੀ ਚੰਗੀ ਆ, ਜੇ ਚਾਰ ਦਿਨ ਸਾਂਭ ਕੇ ਵੀ ਵੇਚਣੀ ਹੋਵੇ ਫਿਰ ਵੀ ਚਾਰ ਪੈਸੇ ਦੇ ਜੂਗੀ।
ਹਾਂਜੀ।
ਇੱਕ ਨਗੀਨਾ ਪੀਸ ਖੜਾ ਐਚ ਐਫ ਦਾ, ਸੂਆ ਕਿੰਨਵਾਂ ਬਾਈ?
ਇਹ ਬਈ ਪਹਿਲਣ ਬੱਚੀ ਆ ਪਲੂਣ, ਦੋ ਦੰਦ ਮੂੰਹ ਤੋਂ ਜੀ,
ਲਓ ਜੀ, ਮੂੰਹ ਤੋਂ ਦੋ ਦੰਦ ਆ, ਜਮਾ ਹੀ ਨਵਾਂ ਹਾਣ ਆ, ਚੈੱਕ ਕਰਨੇ ਹੁਣ ਕਿਸੇ ਨੇ ਚੈੱਕ ਕਰ ਸਕਦਾ।
ਸੀਲ ਠੰਡੀ ਪੂਰੀ ਜੀ, ਪੂਰੀ ਟੌਪ ਦੀ ਟੌਪ ਦੀ ਬੱਚੀ ਆ ਬਈ,
ਝੂਟੀ ਚੱਲਿਓ ਭਲਾ ਥਣਾਂ ਨਾਲ, ਹੈਲਦੀ ਨਹੀਂ ਕਰਮ ਵਾਲੀ। ਤੇ ਮੰਨ ਲਓ ਇੱਕ ਜਿਹੜੀ ਇਹਦੀ ਸਕਿਨ ਨਾ ਅੱਖਾਂ 'ਚ ਵੱਜਦੀ ਆ, ਪੂਰੀ ਸ਼ਾਈਨਿੰਗ ਚੰਗੀ ਆ ਜੀ।
ਬਈ ਬੱਚੀ ਟੌਪ ਆ ਪੂਰੀ।
ਬੱਚੀ ਪੂਰਾ ਟੋਪੋ ਟੋਪ ਆ, ਥਣ ਵੀ ਤੁਹਾਨੂੰ ਦਿਖਾ ਦਿੰਨੇ, ਸੋਹਣਾ ਲੱਗਿਆ ਵਾ।
ਹਾਂਜੀ,
ਦਿਨ ਕਿੰਨੇ ਲੈ ਜੂ ਬਾਈ?
ਦਿਨ ਬਈ ਜਿਵੇਂ ਥਣਾ ਸ਼ਹਿਦ ਆਉਂਦਾ ਖਿੱਚੇ ਆਪਾਂ ਉਸ ਹਿਸਾਬ ਨਾਲ ਇਹਨੂੰ ਪੰਜ ਛੇ ਦਿਨ ਲੈ ਜਾਣੇ ਬੱਚੀ ਨੇ, ਬਣ ਜੂ ਪੂਰੀ ਬਣ ਕੇ ਸੂ।
ਹਫ਼ਤਾ ਮੰਨ ਕੇ ਆ ਜਾਣ, ਚਲੋ ਹਫ਼ਤਾ ਮੰਨ ਕੇ ਆ ਜਾਓ ਜੀ।
ਹਾਂਜੀ ਹਾਂਜੀ, ਤੇ ਤਿਆਰੀ ਹੁਣ ਵੀ ਚੰਗੀ ਆ, ਕੋਈ ਐਂ ਗੱਲ ਨਹੀਂ।
ਤਿਆਰੀ ਬਾਕੀ ਬਈ ਜਿਹੜੇ ਠੋਸ ਹਵਾਨੇ ਦੀ ਗਾਂ ਏ, ਕੱਦ ਕਾਠ ਵਾਲੀ, ਵਜਨ ਵਾਲੀ ਆ, ਕੋਈ ਛੋਟੀ ਨਹੀਂ।
ਹਾਂਜੀ,
ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ।
ਇਹੋ ਜਿਹੀਆਂ ਬੱਚੀਆਂ ਦਾ ਬਈ ਅਗਲਾ ਸਾਂਭਣੀ ਜਿਹਨੇ ਪੂਰੀ ਸ਼ੌਂਕ ਨਾਲ, ਲੋਕ ਭਾਲਦੇ ਆ ਵੀ ਸਾਨੂੰ ਲਿਆ ਕੇ ਦਿਓ, ਬੱਚੀ ਬਹੁਤ ਚੰਗੀ ਆ।
ਸਹੀ ਗੱਲ ਹੈ ਜੀ। ਤੇ ਮੁੱਲ ਬਈ ਇਹਦਾ ਜਾਇਜ਼?
ਮੁੱਲ ਬਈ ਜਮਾਂ ਹਾਂ ਨਾ ਇਹਦਾ ਇਕਵੰਜਾ ਹਜ਼ਾਰ ਰੁਪਈਆ।
ਠੀਕ ਹੈ ਜੀ, ਹੋ ਜੂ ਮਾਨਤਾ ਨਹੀਂ?
ਹਾਂਜੀ, ਮਾਨਤਾਨ ਕਰ ਦਿਆਂਗੇ ਜੀ। ਜੇ ਹੁਣ ਆਪਾਂ ਦੇਖੀਏ ਆਪਾਂ ਹੀਫਰ ਵੱਛੀ ਲੈਨੇ ਆ, ਪੈਂਤੀ ਹਜ਼ਾਰ ਤੋਂ ਘੱਟ ਨਹੀਂ ਆਉਂਦੀ ਉਹ ਵੀ, ਏਡੀ ਵੱਛੀ ਸਾਂਭਣੀ ਪੈਣੀ ਆ, ਤਿਆਰ ਵੱਛੀ ਆ ਜਮਾਂ ਬਿਲਕੁਲ ਜਾਇਜ਼ ਆ।
ਨਹੀਂ ਆਉਂਦੀ, ਉਹ ਤਾਂ ਬਈ ਸਾਂਭਣੀ ਵੀ ਪੈਣੀ ਆ। ਇਹ ਇਹ ਤਿਆਰ ਆ, ਪੰਜ ਚਾਰ ਦਿਨ ਸਾਂਭਣੀ ਪਊ। ਜੇ ਤੁਸੀਂ ਪੰਜ ਚਾਰ ਦਿਨ ਚੰਗੀ ਸਾਂਭ ਲਈ ਤਾਂ ਤੁਹਾਡਾ ਹੀ ਫਾਇਦਾ ਹੋ ਜਾਣਾਗਾ, ਕਿਉਂਕਿ ਤਿਆਰ ਹੀ ਹੋਣੀ ਆ ਕਰਮ ਵਾਲੀ, ਪੰਜ ਚਾਰ ਦਿਨਾਂ ਦੀ ਕੱਚੀ ਆ।
ਹਾਂਜੀ, ਵੱਛੀ ਚੰਗੀ ਬਹੁਤ, ਸੀਲ ਠੰਡੀ
ਬਾਕੀ ਕੱਦ ਕਾਠ ਦੀ ਵੀ ਠੀਕ ਆ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ।
ਬਈ। ਦੰਦਾਂ ਦੇ ਕੱਦ ਤਾਂ ਵੱਛੀ ਨੇ ਗਾਂਹ ਨੂੰ ਬੰਦਾ ਸਾਂਭਣ ਵਾਲੇ ਲੱਖ ਰੁਪਈਏ ਦੀ ਆ।
ਦੰਦ ਵੀ ਬਈ ਦੋ ਹੀ ਆ, ਜੇ ਜਰਸੀ ਦੇ ਬਰੋਬਰ ਕੱਦ ਆ ਤੇ ਜਰਸੀ ਤੀਜੇ ਸੂਏ ਆ ਤੇ ਇਹ ਦੋ ਦੰਦ ਆ, ਉਹ ਹਿਸਾਬ ਨਾਲ ਤਾਂ ਹਾਈਟ ਚੰਗੀ ਆ ਜੀ।
ਹਾਂਜੀ, ਇਹ ਇਹਨੇ ਬਈ ਹੁਣ ਸਾਂਭਣ ਵਾਲਾ ਬੰਦਾ ਲੈ ਗਾਂਹ ਨੂੰ ਲੱਖ ਰੁਪਈਏ ਦੀ ਵੱਛੀ ਆ ਸਾਂਭ ਲੈ ਤਾਂ।
ਸਹੀ ਗੱਲ ਹੈ ਜੀ। ਨਾਲੇ ਬਈ ਦੁੱਧ ਵੀ ਚੰਗਾ ਪਾ ਜੂਗੀ, ਦੁੱਧ ਐਗਤਿਆਰ ਵੀ ਚੰਗਾ ਪਾ ਜੂ, ਚੰਗੀ ਸੇਵਾ ਹੋ ਜੇ।
ਨਹੀਂ ਦੁੱਧ ਵੀ ਵਧੀਆ ਕੱਢੂ ਦੁੱਧ ਬਈ, ਐਰਕੀ ਵੀ ਅਠਾਰਾਂ ਸਤਾਰਾਂ ਅਠਾਰਾਂ ਕਿਲੋ ਚ ਆਊਗੀ ਆਰਾਮ ਨਾਲ, ਵੱਛੀ ਜਾਤ ਵਾਲੀ ਆ।
ਸਹੀ ਗੱਲ ਹੈ ਜੀ। ਪੰਜ ਨੰਬਰ ਜੀ,
ਬਾਹਰ ਖੜੀਆਂ ਬਈ ਗੱਭਣ।
ਇਹਦੀ ਕੀ ਡਿਟੇਲ ਹੈ ਜੀ?
ਇਹ ਬਈ ਦੂਜਾ ਸੂਆ ਵੈੜ ਸੁੰਦੀ ਆ, ਜਮਾ ਰੀਜਨਲ।
ਦਿਨ ਕਿੰਨੇ ਲੈ ਜੂ ਜੀ?
ਦਿਨ ਬਈ ਥਣਾਂ ਦੇ ਸ਼ਹਿਦ ਮਾਰਦੀ ਜਮਾ, ਹਜੇ ਗਾਂ ਸੁੰਦੀ ਨਹੀਂ ਪੰਜ ਛੇ ਦਿਨ।
ਠੀਕ ਹੈ ਜੀ, ਥਣਾਂ ਚੋਂ ਸ਼ਹਿਦ ਮਾਰਦੀ, ਪੰਜ ਛੇ ਦਿਨ ਕਿੰਨਾ ਕੁ ਪਾਜੂ ਬਾਈ?
ਹਾਂਜੀ, ਜਮਾ ਦੁੱਧ ਬਈ ਅਠਾਰਾਂ ਉੱਨੀ ਕਿਲੋ ਪਿਆ ਦੂਗੀ ਇਹ,
ਤੋਰ ਕੇ ਦਿਖਾ ਦੀ ਵੀਰ।
ਪੂਰੀ ਚੰਗੀ ਆ, ਠੰਡੀ ਠੰਡੀ ਪੂਰੀ ਆ।
ਦੂਜਾ ਸੂਆ, ਦਿਨ ਜਿਹੜੇ ਮਾਲਕਾਂ ਨੇ ਦੱਸੇ ਹੁੰਦੇ ਆ ਬਾਈ ਦੱਸ ਦਿੰਦੇ ਆ, ਕਈ ਵਾਰ ਦੋ ਚਾਰ ਦਿਨ ਪਸ਼ੂ ਵੱਧ ਵੀ ਲਿਜਾ ਸਕਦਾ,
ਉਹ ਬਾਈ ਕਈ ਵਾਰ ਕੋਈ ਜੀ ਲਾ ਲੈਂਦਾ, ਦੋ ਦਿਨ ਵੱਧ ਵੀ ਆਂਦਾ, ਘੱਟ ਵੀ ਜੇ ਜੀ ਪਸ਼ੂ ਨਾ ਲਾਵੇ।
ਵੱਧ ਕਈ ਵਾਰ ਘੱਟ ਵੀ ਲੈ ਜਾਂਦਾ। ਜਿਵੇਂ ਸਫ਼ਰ ਤੇ ਜਾਵੇ ਪਸ਼ੂ, ਕਈ ਵਾਰ ਦੂਰ ਦਾ ਬੰਦਾ ਲੈ ਜਾਂਦਾ, ਹੋ ਸਕਦਾ ਦੋ ਦਿਨ ਪਹਿਲਾਂ ਸੂਪੇ।
ਹਾਂਜੀ, ਪੂਰੇ ਵੱਡੇ ਕੱਦ ਕਾਠ ਦੀ ਆ ਮਾਲ ਬਾਈ। ਹੁਣ ਆਪਣੇ ਕੋਲੇ ਆਇਆ ਕਰਕੇ ਪੱਠੇ ਪੁੱਠੇ ਥੱਕਿਆ ਮਾਲ, ਨਵਾਉਣ ਧਵਾਉਣ ਵਾਲਾ।
ਨਵਾਉਣ ਧਵਾਉਣ ਵਾਲਾ ਹਜੇ, ਨਵਾਉਣ ਧਵਾਉਣ ਵਾਲਾ ਮਾਲ ਤਾਜ਼ਾ ਆਇਆ,
ਹੁਣ ਤੂੰ ਇਧਰ ਗੇੜਾ ਮਾਰਿਆ ਕਰਕੇ ਵੀਡੀਓ ਪਾ ਦੇਣੀ, ਪਾਉਣੀ ਨਹੀਂ ਸੀ ਅਜੇ।
ਇੱਕ ਸਫ਼ਰ ਤੋਂ ਆਇਆ ਹੁੰਦਾ ਨਾ ਬਾਈ ਮਾਲ, ਤਾਂ ਕਰਕੇ ਥੋੜਾ ਜਿਹਾ ਹੋ ਜਾਂਦਾ।
ਹਾਂਜੀ ਹਾਂਜੀ, ਆਪਾਂ ਐ ਹੁਣ ਦੂਜੇ ਘਰੋਂ ਆ ਕੇ ਪਹੂ ਪੱਠੇ ਅਕਸਰ ਮਾੜਾ ਮੋਟਾ ਜੀ ਲਾਉਣਾ ਘੱਟ ਚੱਕਦਾ।
ਸਹੀ ਗੱਲ ਹੈ ਜੀ, ਉੱਪਰ ਥਾਂ ਕਰ ਜਾਂਦਾ।
ਹਾਂ, ਕਰਦਾ ਹੀ ਆ।
ਬਾਕੀ ਨਵਾਉਣ ਧਵਾਉਣ ਵਾਲੇ ਆ, ਇੱਕ ਤੜਕੇ ਤੜਕੇ ਠੰਡ ਹੁੰਦੀ ਆ ਤੇ ਗੱਭਣ ਪਸ਼ੂ ਥੋੜਾ ਜਿਹਾ ਨਵਾਉਣ ਤੋਂ ਬੰਦਾ ਚੱਲ ਜਾਂਦਾ ਗਾ।
ਹਾਂਜੀ, ਬਹੁਤ ਚੰਗੀ ਵੱਛੀ ਆ ਬਈ, ਟੌਪ ਦੀ ਆ।
ਬਾਕੀ ਠੋਸ ਹਵਾਨੇ ਦੀ ਆ, ਸੋਹਣਾ ਗੁਲਾਬੀ ਹਵਾਨਾ, ਚਾਰ ਹੀ ਥਣ ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲੇ, ਨੇੜੇ ਤੋਂ ਚੈੱਕ ਕਰ ਲਓ ਜੀ। ਸੀਲ ਸਾਊ ਵੀ ਪੂਰੀ ਆ। ਦਿਨ ਹਫਤਾ ਮੰਨ ਕੇ ਆ, ਠੀਕ ਆ ਜੀ, ਹਫਤਾ ਮੰਨ ਕੇ ਆ ਜਾ ਕਰੋ, ਕਿਉਂਕਿ ਦਿਨ ਇੱਧਰ ਉੱਧਰ ਵੀ ਹੋ ਸਕਦੇ ਆ।
ਚੀਪਾ ਚੂਪਾ ਬਾਈ, ਚੀਪਾ ਜਮਾ ਬਾਈ ਸਿਹਤ ਵਰਗਾ ਆਊ ਲਓ, ਜਮਾ ਸਿਹਤ ਆਊਗਾ।
ਇਹਦਾ ਮੁੱਲ ਬਾਈ
ਹਾਂਜੀ, ਇਹ ਬਾਈ ਜਮਾ ਹਾਂ ਨਾ ਦੇ ਰਿਹਾ ਬਵੰਜਾ ਹਜ਼ਾਰ ਦੀ, ਬਸ ਛੋਟ ਛੱਪਾ ਹੋਊਗਾ ਬਾਈ।
ਕੁਝ ਮਾਨਤਾ ਨਹੀਂ, ਹਾਂ ਨਾ ਪ੍ਰਾਈਸ ਇਹਦਾ ਬਵੰਜਾ ਹਜ਼ਾਰ ਰੁਪਈਆ। ਬਾਕੀ ਛੂਟ ਛੱਪਾ ਉਹਦੇ ਚੋਂ ਬਾਈ ਕਹਿੰਦਾ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਹਾਂਜੀ
ਛੇ ਨੰਬਰ, ਛੇ ਨੰਬਰ ਕ੍ਰੋਸ 'ਚ ਪੈਂਦੀ ਆ, ਪਰ ਤਿਆਰੀ ਕਰਮ ਵਾਲੀ ਨੇ ਐਚ ਐਫ ਨਾਲੋਂ ਵੀ ਤਕੜੀ ਕੀਤੀ ਆ। ਡਿਟੇਲ ਪ੍ਰੋਪਰ ਆਪਾਂ ਲੈ ਦਾਂਗੇ। ਥਣ ਵੀ ਬਹੁਤ ਟੌਪ ਦਾ ਲੱਗਿਆ ਵਾ। ਸੂਆ ਕਿੰਨਵਾਂ ਬਾਈ ਇਹ?
ਬਾਈ, ਇਹ ਦੂਜਾ ਸੂਆ ਇਹ ਸੂੰਦੀ ਆ।
ਠੀਕ ਆ ਜੀ,
ਦੁੱਧ ਮਾਲਕਾਂ ਨੇ ਇਹਦਾ ਆਪਾਂ ਨੂੰ ਚੌਵੀ ਕਿਲੋ ਦੱਸ ਕੇ ਦਿੱਤੀ ਆ ਜੀ, ਬਾਕੀ ਸੇਵਾ ਤੇ ਅਗਲੇ ਦੇ ਤੇ ਦੇਣਾ ਚਾਹੀਦਾ ਜਿਸ ਹਿਸਾਬ ਨਾਲ ਹਵਾਨਾ ਇਹਦਾ।
ਠੀਕ ਆ ਜੀ। ਦਿਨ ਕਿੰਨੇ ਲੈ ਜੂ ਬਾਈ?
ਦਿਨ ਬਾਈ ਪੰਜ ਚਾਰ ਕੱਢ ਵੀ ਸਕਦੀ ਹੈ, ਤਿਆਰ ਫਿਰਦੀ ਹੈਗਾ, ਸੂਬੇ ਦਾ ਸੂਣ ਲੱਗੀ ਨੇ ਬਣ ਜਾਣਾ।
ਠੀਕ ਆ ਜੀ, ਇਹ ਤਾਂ ਸਹੀ ਗੱਲ ਬਣ ਜਾਣਾ।
ਹਾਂ, ਉਹ ਰਹਿੰਦੇ ਆ ਚਾਰ ਪੰਜ ਦਿਨ।
ਇੱਕ ਆ ਬਾਈ ਮਾੜੀਆਂ ਮਾੜੀਆਂ ਸ਼ਾਖਾਂ ਜੀਆਂ ਹੈ ਨੀ, ਸਰਾਖ ਸਰੂਖ ਸਰਾਖ ਸਰੂਖ ਤਾਂ ਹੋਣਾ ਨਹੀਂ ਇਹ 'ਚ।
ਉਹ ਇਹਦਾ ਬਾਈ ਵੈਸੇ ਦੁੱਧ ਵਾਲੇ ਬਹੁਤੇ ਆਮ ਹੀ ਹੁੰਦੀਆਂ ਇਹਦਾ ਬਾਈ ਜੀ। ਇਹਦਾ ਤੁਹਾਨੂੰ ਵੀ ਦਿਸੀ ਜਾਂਦੇ ਕਿਹੜਾ ਕੋਈ ਲੰਮੇ ਆ, ਇਹਦਾ ਇੱਕ ਦਾਗ ਹੀ ਲੱਗੇ ਆ, ਵੈਸੇ ਹੀ ਹੁੰਦੇ ਆ ਇਹ, ਆਪਾਂ ਫੋਟੋ ਨਹੀਂ ਕਹਿ ਸਕਦੇ ਇਹਨੂੰ।
ਇਹ ਤਾਂ ਵੈਸੇ ਹੀ ਐਚ ਐਫ ਚ ਆ ਜਾਂਦੀਆਂ, ਦਾਗ ਹੀ ਲੱਗੇ ਆ, ਮੰਨ ਲਓ ਮੱਕੀ ਦੇ ਦਾਣੇ ਜਿੱਡੀਆਂ ਜਿੱਡੀਆਂ ਜੀ।
ਹਾਂਜੀ,
ਤੋੜ ਕੇ ਦਿਖਾ ਦੀ, ਕ੍ਰੋਸ ਚ ਪੈਂਦੀ ਆ। ਮੇਨ ਫਾਇਦਾ ਇਹ ਆ ਭਾਈ ਗਰਮੀ ਕਰਮ ਵਾਲੀ ਨੇ ਮਨਾਉਣੀ ਨਹੀਂ ਤੇ ਫੈਟ ਚੰਗੀ ਆਊਗੀ, ਲਗਭਗ ਮੱਝਾਂ ਦੇ ਬਰੋਬਰ ਹੀ ਜਾ ਵੜੂਗਾ।
ਬੜੀ ਚੰਗੀ ਵੱਛੀ ਆ ਬਾਈ। ਬਾਈ ਦੁੱਧ ਵੀ ਮਈਆਂ ਵਰਗਾ ਹੀ ਹੋਊ ਤੇ ਹੋਊਗਾ ਵੀ ਇਹ ਨਹੀਂ ਤੇਈ ਚੌਵੀ ਕਿਲੋ ਦੇਊਗੀ ਵੱਛੀ।
ਚੰਗਾ ਜੀ, ਕਿਉਂਕਿ ਤਿਆਰੀ ਚੰਗੀ ਕਰੀ ਬੈਠੀ ਐ, ਐਚ ਐਫ ਗਾਈਆਂ ਜਿੱਡਾ ਹਵਾਨਾ ਤਿਆਰ ਕਰੀ ਬੈਠੀ ਐ।
ਹਾਂਜੀ
ਦਿਨ ਹਜੇ ਲੈ ਜੂ। ਥਾਂ ਮੋੜ ਲਈ ਵੀਰ, ਥਣ ਵੀ ਬਹੁਤ ਟੌਪ ਦਾ ਲੱਗਿਆ ਵਾ, ਮੱਝਾਂ ਵਰਗਾ ਹੀ ਥਣ ਆ, ਆਏ ਨੀ ਗਾ ਬਈ ਹੱਥ 'ਚ ਨਾ ਆਊਗਾ।
ਹਾਂਜੀ, ਪੂਰਾ ਚੰਗਾ ਥਣ ਆ ਬਾਈ, ਚਵਾਈ ਵਾਲਾ,
ਪੂਰਾ ਸੋਹਣਾ ਥਣ, ਹਾਈਟ ਚੈੱਕ ਕਰ ਲਓ। ਕ੍ਰੋਸ 'ਚ ਪੈਂਦੀ, ਸਮੀ ਬਲੀ ਵੀ ਚੰਗੀ ਹੈ, ਕਿਸੇ ਸੇਵਾ ਵਾਲੇ ਘਰੋਂ ਆਈ ਆ, ਕਿਸੇ ਵੀਰ ਦੀ ਚੰਗੀ ਸੇਵਾ ਕੀਤੀ ਵੀ ਆ।
ਪੂਰੇ ਵਜਨ ਪੂਰੇ ਵਜਨ ਵਾਲੀ ਬਾਈ। ਹਾਂਜੀ,
ਇਹਦਾ ਮੁੱਲ ਬਾਈ
ਇਹ ਬਾਈ ਅਠਵੰਜਾ ਹਜ਼ਾਰ ਦੀ ਦੇਣੀ ਆ।
ਅਠਵੰਜਾ ਹਜ਼ਾਰ ਦੇ, ਠੀਕ ਆ ਜੀ, ਹੋ ਜੂ ਮਾਨਤਾਨ ਜੀ।
ਹਾਂਜੀ, ਮਾਨ ਤਾਨ ਹੋ ਜੂ ਬਾਈ।
ਅਠਵੰਜਾ ਹਜ਼ਾਰ ਰੁਪਿਆ ਬਾਈ ਇਹਦਾ ਮੁੱਲ ਕਰਦੇ ਆ, ਬਾਕੀ ਮਾਨਤਾਨ ਉਹਦੇ ਚੋਂ ਕਰ ਦਾਂਗੇ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਅੱਗੇ ਜੀ ਸੱਤ ਨੰਬਰ ਬਾਈ, ਐਚ ਐਫ ਆ, ਬਹੁਤ ਚੰਗੀ।
ਬਹੁਤ ਚੰਗੀ ਵੱਛੀ ਆ ਬਾਈ ਇਹ, ਥੋੜੀ ਜਿਵੇਂ ਇੱਕ ਆਉਂਦੀ ਆ ਨੀ, ਇਹ ਮੋਟੇ ਆਨੇ ਚ ਆ ਜਾਂਦੀ ਆ, ਉਹ ਚੀਜ਼ ਆ।
ਠੀਕ ਹੈ ਜੀ,
ਦੁੱਧ ਦੁੱਧ ਤਾਂ ਇਹ ਨਿਰਾ ਹੀ ਵਗਾ ਦਿੰਦੇ ਆ, ਆਪਾਂ ਨੂੰ ਵੀ ਪਤਾ, ਮਤਲਬ ਬਾਈ ਵੀਹ ਬਾਈ ਪਲੱਸ ਹੀ ਆ ਦੇਊਗੀ।
ਠੀਕ ਹੈ ਜੀ। ਸੂਆ ਕਿੰਨਵਾਂ ਜੀ?
ਸੂਆ ਬਾਈ ਤੀਜੇ ਸੂਣਾ ਇਹਨੇ ਹੁਣ।
ਤੀਜਾ ਸੂਆ।
ਰੀਜਨਲ ਜਿਹੜਾ ਕਹਿਣ ਨੂੰ ਭਾਵੇਂ ਦੂਜੇ ਕਹਿ ਦਿਆਂ।
ਠੀਕ ਆ ਜੀ, ਠੀਕ ਆ ਜੀ। ਇੱਕ ਤੁਸੀਂ ਵੇਖ ਸਕ, ਪਹਿਲਾਂ ਦੱਸ ਦਿੰਨੇ ਆ ਬਈ ਇਹ ਵੱਡੇ ਆਨਿਆਂ ਚ ਆ ਜਾਂਦੀਆਂ ਹੈਗੀਆਂ, ਕੋਈ ਬਰੀਡ
ਹਾਂ ਪੂਰਾ। ਹਾਂ, ਇਹ ਥੋੜੀ ਜਾਤ ਹੀ ਹੁੰਦੀ ਆ ਆਪਾਂ ਨੂੰ, ਜਿਹੜੇ ਬੰਦਿਆਂ ਨੇ ਪਹੂ ਰੱਖੇ ਉਹਨਾਂ ਨੂੰ ਪਤਾ ਉਹ ਦੁੱਧ ਬਹੁਤ ਚੰਗਾ ਕੱਢਦੀਆਂ ਇਹ।
ਦੁੱਧ ਵਾਲੇ ਪੱਖ ਤੋਂ ਬਾਈ ਦੱਸਦਾ ਚੰਗੀਆਂ ਹੁੰਦੀਆਂ। ਤੋਰ ਕੇ ਦਿਖਾ ਦੀ, ਦਿਨ ਕਿੰਨੇ ਲੈ ਜੂ ਬਾਈ?
ਹਾਂ ਦਿਨ ਬਾਈ ਹਜੇ ਲੈ ਜਾਣਾ ਇਹਨੇ ਹਫਤਾ ਆਰਾਮ ਨਾਲ, ਜਮਾਂ ਸ਼ਹਿਦ ਆਊ ਥਣਾ ਚੋਂ ਜਿਹੜਾ ਪੂਰਾ ਉਹ
ਠੀਕ ਆ ਜੀ, ਹਜੇ ਤਾਂ ਬਾਈ ਖੁੱਲਾ ਹੀ ਲੈ ਜੂ ਹਫਤਾ।
ਆਹ ਚੀਜ਼ ਆਊਗੀ ਹਜੇ।
ਲਓ ਜੀ ਚੈੱਕ ਕਰੋ, ਸ਼ਹਿਦ ਹੀ ਹੁੰਦਾ ਹਜੇ। ਬਾਕੀ ਝੋਲ ਹਵਾਨੇ ਚ ਬਹੁਤ ਪਈ ਆ।
ਬਹੁਤ ਚੰਗੀ ਵੱਛੀ ਬਾਈ ਜਿੱਡੀ ਕਹਿ ਦਈਏ।
ਰੀਜਨਲ ਤੀਜਾ ਸੂਆ।
ਕੱਦ ਦੇਖ ਲਓ ਮੇਰੇ ਨਾਲ ਉੱਚਾ ਗਾਂ ਦਾ।
ਸਹੀ ਗੱਲ ਆ, ਬਾਈ ਦਾ ਕੱਦ ਛੇ ਫੁੱਟ ਆ ਤੇ ਕੱਦ ਮੋਢੇ ਨਾਲ ਖਹਿੰਦੀ ਆ ਗਾਂ।
ਹਾਂ
ਬਾਕੀ ਹਾਈਟ ਚੰਗੀ ਆ, ਬਾਈ ਦਾ ਕੱਦ ਹੀ ਜ਼ਿਆਦਾ ਤਾਂ ਕਰਕੇ ਗਾਵਾਂ ਬਾਈ ਦਾ ਕੱਦ ਵੱਡਾ ਕਰਕੇ ਉਹ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਈ ਗਾਂ ਬਹੁਤ ਵੱਡੀ ਆ, ਹੋ ਸਕਦਾ ਬਾਈ ਦੇ ਬਰੋਬਰ ਛੋਟੀ ਲੱਗੇ।
ਹਾਂ ਪੂਰੀ ਵੱਡੀ ਗਾਂ ਪੂਰੀ। ਹਾਂਜੀ ਠੰਡੀ ਸੀਲ ਬਈ ਓਕੇ ਹੋਊ ਜਮਾਂ, ਲੇਵਾ ਜਿਵੇਂ ਖਿੱਚੇਗਾ ਪੂਰਾ ਹੀ ਵਧੂਗੀ ਟੌਪ 'ਚ, ਆਪਾਂ ਜਿਹਨੂੰ ਕਹਿ ਸਕਦੇ ਉਹ ਚੀਜ਼ ਹੀ ਆ।
ਥਣਾਂ ਦੇ ਸਾਈਜ਼। ਸਹੀ ਗੱਲ ਆ ਜੀ। ਬਾਕੀ ਚੰਗੀ ਆ ਜੀ, ਹਾਈਟ ਦੇ ਪੱਖ ਤੋਂ ਚੰਗੀ ਆ।
ਬਾਬਾ ਉਹ ਤੁਹਾਨੂੰ ਦੱਸੀ ਜਾਂਦੇ ਵੀ ਆਏ ਕਰਕੇ ਹੁਣ ਬਗਾਨੇ ਘਰੋਂ ਆਏ, ਕੋਈ ਕਿਸੇ ਦਾ ਚਾਰ ਪੈਂਦਾ, ਕੋਈ ਹਰਾ ਪਾਉਂਦਾ, ਵੀ ਪਹੂ ਨਹੀਂ ਘੱਟ ਖਾਂਦੇ ਆ, ਤਾਂ ਕਰਕੇ ਇਹੀ ਰੱਜੀਆਂ ਆਉਂਦੀਆਂ ਦੋ ਘੰਟੇ।
ਸਹੀ ਗੱਲ, ਸਹੀ ਗੱਲ। ਫੀਡ ਫੀਡ ਦਾ ਵੀ ਫਰਕ ਪੈ ਜਾਂਦਾ ਬਾਈ।
ਇੱਕ ਸਵੇਰ ਦਾ ਟਾਈਮ ਆ, ਹਜੇ ਪੱਠੇ ਪੁੱਠੇ ਲਿਆਉਣ ਵਾਲੇ ਸਾਡੇ ਵੀ ਉਵੇਂ ਹੀ ਪਏ ਆ, ਟਾਈਮ ਲੱਗਾ ਨੀਗਾ, ਤੇ ਇਹੀ ਰੱਜੀਆਂ ਆਉਂਦੀਆਂ ਦੁੱਗਣੀਆਂ ਲੱਗਣੀਆਂ ਜੀ।
ਠੀਕ ਆ ਜੀ, ਠੀਕ ਆ ਜੀ। ਦੁੱਗਣੀਆਂ ਲੱਗਣੀਆਂ ਸੀ। ਇਹਦਾ ਮੁੱਲ ਬਾਈ?
ਇਹ ਬਈ ਹਾਂ ਨਾ ਦੇ ਰਹੇ ਆ ਬਵੰਜਾ ਹਜ਼ਾਰ ਦੀ ਇਹ ਵੀ।
ਠੀਕ ਆ ਜੀ, ਇਹ ਜਾਇਜ਼ ਮੁੱਲ 'ਚ ਮਿਲ ਜਾਣੀ ਆ।
ਹਾਂ ਜਮਾਂ ਜਾਇਜ਼ ਮੁੱਲ ਆ ਇਹ।
ਹਾਂ ਨਾ ਬਵੰਜਾ ਹਜ਼ਾਰ ਰੁਪਈਏ ਦੀ, ਬਾਕੀ ਉਹਦੇ 'ਚੋਂ ਮਾਣ ਤਾਣ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆਉਂਦੀ ਆ ਬਾਈ ਨਾਲ ਕਨੈਕਟ ਕਰ ਸਕਦੇ ਆ। ਦੁੱਧ ਬਾਈ ਦੱਸਦਾ ਚੰਗੇ ਰਿਕਾਰਡ ਵਾਲੀ ਆ ਤੇ ਅੱਗੇ ਦੁੱਧ ਤੁਹਾਡੀ ਸੇਵਾ ਦਾ ਹੋਊਗਾ। ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ। ਐਂਡ ਵਾਲੀ ਹੈ ਐਚ ਐਫ ਹੀ ਆ ਜੀ, ਪਰ ਥੋੜੀ ਜਿਹੀ ਕੱਚੀ ਆ, ਉਹ 'ਚ ਤੁਹਾਨੂੰ ਫਾਇਦਾ ਵੀ ਹੋ ਜਾਣਾ।
ਇਹ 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 ਲਈ ਵੀ ਬਈ ਸਪੈਸ਼ਲ ਬੰਦੇ ਨੇ ਲਿਹਾਜ਼ ਵਾਲੇ ਤੋਂ ਲਈ ਆ, ਗਾਰੰਟੀ ਕਹਿ ਕੇ ਦਿੱਤੀ ਆ, ਜਾਂ ਕਿਸਮਤ ਹੁੰਦੀ ਚਲੋ ਮਾਲ ਡੰਗਰ ਆਪਾਂ ਵਡਿਆਈ ਬਾਹਲੀ ਨਹੀਂ ਕਰਦੇ।
ਅੱਛਾ ਜੀ, ਠੀਕ ਆ। ਸਾਹ ਵਾਲੀ ਚੀਜ਼ ਆ, ਸਾਹ ਵਾਲੀ ਚੀਜ਼ ਆ ਬਾਕੀ।
ਹਾਂ ਸਾਹ ਲਈ ਜੇ ਪੂਰੀ ਬੰਦੇ ਨੇ ਇਹਦੀ ਸਰੋਧ ਦੇ ਕੇ ਦਿੱਤੀ ਆ ਆਪਾਂ।
ਠੀਕ ਆ ਜੀ, ਤੋਰ ਕੇ ਦਿਖਾ ਆਹ ਅਗਲੇ ਜੀ।
ਹਾਂਜੀ ਹਾਂਜੀ ਬਈ ਇਹ ਇਹ ਬਈ ਦੂਜਾ ਸੂਆ ਇਹਨੇ ਸੂਣਾ ਜੀ।
ਕਿੰਨਵਾਂ ਸੂਆ ਜੀ? ਦਿਨ ਕਿੰਨੇ ਲੈ ਜੂ ਬਾਈ?
ਦਿਨ ਬਈ ਇਹ ਹਫ਼ਤੇ ਤੋਂ ਦਸ ਦਿਨਾਂ ਦੇ ਵਿੱਚ ਲੈ ਆਊਗੀ ਫਿਰ।
ਕੱਚੀ ਥੋੜੀ ਜਿਹੀ ਦੂਜਾ ਸੂਆ, ਦਿਨ ਅੱਠ ਤੋਂ ਦਸ ਦਿਨ ਲੈ ਜੂਗੀ।
ਹਾਂ
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲੇ।
ਪੂਰੇ ਵਜਨ ਵਾਲੀ ਆ
ਬਾਕੀ ਕੱਦ ਵਜਨ ਵਾਲੀ ਚੰਗੀ ਆ ਜੀ, ਦੇਖ ਸਕਦੇ ਹੋ। ਇੱਕ ਛੋਟੀ ਜਿਹੀ ਸ਼ਾਖ ਆ ਬਾਈ, ਚੱਲਦੀ ਚੁਲਦੀ ਤਾਂ ਨਹੀਂ
ਬਾਈ ਜੀ। ਉਹਦਾ ਵੈਸੇ ਤੁਹਾਨੂੰ ਪਤਾ ਦੁੱਧ ਵਾਲੇ ਪਸ਼ੂਆਂ ਦੇ ਆਮ ਹੀ ਆਏ ਆ, ਸੀਲ ਠੰਡੀ ਵੈੜ ਪੂਰੀ ਹੋਊ।
ਆ ਹੀ ਜਾਂਦੀ ਆ।
ਲਓ ਜੀ ਇਹ ਤਾਂ ਆਮ ਹੀ ਹੁੰਦੀਆਂ ਨੇ।
ਇਹ ਐਚ ਐਫ ਚ ਬਾਈ ਆ ਹੀ ਜਾਂਦੀ ਆ। ਸੀਲ ਠੰਡੀ ਪੂਰੀ ਆ, ਥਣ ਬਹੁਤ ਟੌਪ ਦਾ ਲੱਗਿਆ ਵਾ, ਪੂਰੀ ਮੁੱਠੀ ਵਾਲਾ ਥਣ ਆ ਬਾਈ।
ਲੈ ਥਣ ਪੂਰਾ ਚੰਗਾ ਲੱਗਾ ਵੇਖੋ ਜੀ।
ਆਏ ਨੀ ਚਾਰ ਚਾਰ ਉਂਗਲਾਂ ਦਾ ਥਣ, ਜਦੋਂ ਪਸਮੇ ਆਇਆ ਨਾ ਚਾਰ ਚਾਰ ਉਂਗਲਾਂ ਦਾ ਬਣ ਜਾਣਾ।
ਹਾਂਜੀ ਵੀ ਚੁਆਈ ਥੱਲੇ ਧਰਤੀ 'ਚ ਮੋਰੀਆਂ ਕਰ ਦੋ, ਇੰਨੀ ਚੰਗੀ ਹੋਊਗੀ
ਸਹੀ ਗੱਲ ਆ ਜੀ, ਵਜਨ ਵਾਲੀ ਆ, ਚਾਰ ਦਿਨ ਸਾਂਭ ਕੇ ਵੇਚਣੀ ਹੋਵੇ। ਇਹਦਾ ਮੁੱਲ ਬਾਈ?
ਇਹ ਬਾਈ। ਹਾਂ ਨਾ ਪੰਜਾਹ ਹਜ਼ਾਰ ਦੀ ਦੇ ਦਿਆਂਗੇ, ਦੁੱਧ ਵੀ ਵੀਹ ਪਲੱਸ ਹੀ ਕੱਢੂਗੀ।
ਠੀਕ ਆ ਜੀ, ਠੀਕ ਹੈ ਜੀ। ਚੰਗੀਆਂ ਲੈ ਕੇ ਆਇਆ, ਵੀਹ ਪਲੱਸ ਵਾਲੀਆਂ ਗਾਈਆਂ ਬਾਈ, ਵੀਹ ਪਲੱਸ ਦੁੱਧ ਕੱਢੂਗੀ।
ਹਾਂਜੀ
ਬਾਕੀ ਸੇਵਾ ਦਾ ਪੰਜਾਹ ਹਜ਼ਾਰ ਬਾਈ, ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜਿਹਨੂੰ ਜਚੂਗੀ।
ਹਾਂਜੀ ਪੰਜਾਹ ਹਜ਼ਾਰ ਜੀ। ਇਹ ਵੀ ਅੱਜ ਦਾ ਹੁਣ ਕੱਚੀ ਕਰਕੇ ਤਿਆਰ ਕਰਕੇ ਮੱਛੀ ਤੁਹਾਨੂੰ ਵੀ ਪਤਾ ਸੱਠ ਬਾਹਠ ਹਜ਼ਾਰ ਦੀ ਮੱਛੀ ਵੇਚ ਸਕਦੇ ਆਪਾਂ, ਵੀ ਬਾਹਲੀ ਕੱਚੀ ਨਹੀਂ ਕਹਿ ਸਕਦੇ, ਬੱਚੀ ਤਿਆਰ ਆ।
ਸਹੀ ਗੱਲ ਹੈ ਜੀ। ਬਾਕੀ ਬਾਈ ਰੇਟ ਥੋੜੇ ਜਿਹੇ ਚੜੇ ਵੇ ਆ ਹੁਣ ਗਾਈਆਂ ਦੇ।
ਹਫਤਾ ਮਸਾਂ ਮੱਛੀ ਨੇ ਕੱਢਣਾ, ਹਫਤੇ ਤੋਂ ਅੱਠ ਦਿਨ ਦਸ ਦਿਨ ਇੰਨੇ।
ਠੀਕ ਹੈ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।